ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਚੌਥੀ, ਸਾਖੀ ਸੋਲ੍ਹਵੀਂ, ਸੱਯਾਦ ਬੇਗ ਦਾ ਪ੍ਰਸੰਗ। ਸਤਿਗੁਰੂ ਜੀ ਰੂਹ ਰੂਪ ਹੋ ਕੇ ਪ੍ਰਾਣੀ ਮਾਤਰ ਦੇ ਹਿਰਦਿਆਂ ਵਿੱਚ ਵਸ ਰਹੇ ਹਨ, ਪਰ ਉਹਨਾਂ ਨਾਲ ਈਰਖਾ ਤੇ ਵੈਰ ਕਰਨ ਵਾਲੇ ਲੋਕਾਂ ਦਾ ਅੱਜ ਨਾਮ ਨਿਸ਼ਾਨ ਨਹੀਂ। ਉਹਨਾਂ ਦੀ ਵੰਸ਼ ਅੱਜ ਕਸਿਆਰੇ ਤੇ ਗਰੀਬ ਹੈ। ਸ਼ਾਇਦ ਉਹਨਾਂ ਦੇ ਕਰਮਾਂ ਦਾ ਫਲ ਹੈ ਕਿ ਅੱਜ ਵੀ ਪਹਾੜ ਦੇ ਲੋਕ ਗਰੀਬ ਤੇ ਨਿਥਾਵੇਂ ਹਨ। ਸਤਿਗੁਰੂ ਜੀ ਦੇ ਸਿੰਘ ਤਾਂ ਅੱਜ ਵੀ ਪਾਤਸ਼ਾਹੀ ਭੋਗਦੇ ਹਨ। ਪਹਾੜ ਦੇ ਰਾਜਿਆਂ ਨੇ ਅਨੇਕਾਂ ਵਾਰ ਸਤਿਗੁਰੂ ਜੀ ਪਾਸੋਂ ਖਿਮਾ ਮੰਗੀ, ਪਰ ਦਿਲ ਨਿਰਮਲ ਨਾ ਹੋਏ। ਦਿਲਾਂ ਵਿੱਚ ਵੈਰ ਤੇ ਈਰਖਾ ਦੀ ਅੱਗ ਬਲਦੀ ਰਹੀ। ਇਸ ਈਰਖਾ ਦੀ ਜਵਾਲਾ ਬਲਦੇ ਰਹਿਣ ਦਾ ਸ਼ਾਇਦ ਇਹ ਵੀ ਕਾਰਨ ਹੈ ਕਿ ਉਹਨਾਂ ਦੇ ਨਾਲ ਬ੍ਰਾਹਮਣ ਰਹਿੰਦਾ ਸੀ। ਉਹ ਗੁਰਮਤਿ ਦੀ ਵਿਰੋਧਤਾ ਕਰਦਾ ਸੀ। ਸਤਿਗੁਰੂ ਜੀ ਹਰ ਵਾਰ ਖਿਮਾ ਕਰਦੇ ਰਹੇ। ਸਤਿਗੁਰੂ ਜੀ ਆਪਣੀ ਸੈਨਾ ਸਮੇਤ ਕੁਰੂਕਸ਼ੇਤਰ ਸੂਰਜ ਗ੍ਰਹਿਣ ਦੇ ਮੇਲੇ ਤੇ ਗਏ ਹੋਏ ਸਨ। ਉੱਥੇ ਪਹਾੜੀ ਰਾਜੇ ਵੀ ਪੁੱਜੇ ਸਨ। ਉਹਨਾਂ ਚੰਦਰਿਆਂ ਨੇ ਨੀਤ ਮਾੜੀ ਕਰ ਲਈ। ਉਹਨਾਂ ਨੇ ਫੈਸਲਾ ਕੀਤਾ ਕਿ ਸਤਿਗੁਰੂ ਜੀ ਉੱਤੇ ਕਿਸੇ ਕੋਲੋਂ ਹਮਲਾ ਕਰਾ ਦਿੱਤਾ ਜਾਵੇ, ਆਪ ਦੂਰ ਰਹਿਣ ਤੇ ਅਗਲੇ ਦੇ ਗਲ ਲੜਾਈ ਮੜ੍ਹ ਦੇਣ। ਸਬੱਬ ਨਾਲ ਪਿਪਲੀ ਦੇ ਮੁਕਾਮ ਤੇ ਦੋ ਮੁਸਲਮਾਨ ਠਹਿਰੇ ਹੋਏ ਸਨ। ਉਹਨਾਂ ਕੋਲ ਦਸ ਕੁ ਹਜ਼ਾਰ ਫੌਜ ਸੀ। ਉਹ ਜਰਨੈਲ ਸਨ ਸੱਯਾਦ ਬੇਗ ਤੇ ਅਲਫ ਖਾਂ। ਦੋਵੇਂ ਦਿੱਲੀ ਤੋਂ ਲਾਹੌਰ ਨੂੰ ਜਾ ਰਹੇ ਸਨ। ਪਹਾੜੀ ਰਾਜੇ ਉਹਨਾਂ ਦੇ ਕੋਲ ਪੁੱਜੇ। ਉਹਨਾਂ ਨੇ ਜਾ ਕੇ ਦੋਹਾਂ ਜਰਨੈਲਾਂ ਨੂੰ ਮਨਾਇਆ ਕਿ ਉਹ ਗੁਰੂ ਜੀ ਨਾਲ ਲੜਾਈ ਲੜਨ ਤੇ ਖਰਚ ਵਾਸਤੇ ਰੁਪਇਆ ਦਿੱਤਾ ਜਾਵੇਗਾ। ਦੋਹਾਂ ਜਰਨੈਲਾਂ ਨੇ ਰੁਪਇਆ ਮੰਗਿਆ। ਰਾਜਿਆਂ ਨੇ ਰੁਪਇਆ ਦੇ ਦਿੱਤਾ। ਜਿਸ ਵੇਲੇ ਉਹ ਸੌਦਾ ਹੋਇਆ, ਤਦੋਂ ਸਤਿਗੁਰੂ ਜੀ ਵਾਪਸ ਅਨੰਦਪੁਰ ਨੂੰ ਆ ਰਹੇ ਸਨ ਕਿ ਦੋਹਾਂ ਜਰਨੈਲਾਂ ਨੇ ਪਿੱਛਾ ਕਰਨਾ ਸ਼ੁਰੂ ਕੀਤਾ। ਰੋਪੜ ਦੇ ਨੇੜੇ ਸਤਿਗੁਰੂ ਜੀ ਨੇ ਡੇਰਾ ਲਾਇਆ ਹੋਇਆ ਸੀ ਕਿ ਮੁਸਲਮਾਨ ਫੌਜ ਆ ਪਈ। ਪਹਾੜੇ ਦੇ ਟੱਟੂ ਮੁਸਲਮਾਨ ਸਿੰਘਾਂ ਨਾਲ ਲੜਨ ਵਾਸਤੇ ਆਏ, ਉਹ ਵੀ ਬਿਨਾਂ ਸੋਚੇ ਸਮਝੇ ਅਤੇ ਅਨਿਆਈ ਮੌਤੇ ਮਰਨ ਲਈ। ਸਤਿਗੁਰੂ ਜੀ ਦੇ ਸਿੰਘਾਂ ਕੋਈ ਚੂੜੀਆਂ ਤਾਂ ਪਹਿਨੀਆਂ ਨਹੀਂ ਸਨ, ਉਹ ਤਾਂ ਚੌਵੀ ਘੰਟੇ ਤਿਆਰ ਰਹਿੰਦੇ ਸਨ। ਦੁਸ਼ਮਣ ਦਾ ਵਿਸਾਹ ਨਹੀਂ ਸਨ ਖਾਂਦੇ। ਜਦੋਂ ਟਾਂਗੂ ਨੇ ਦੱਸਿਆ ਕਿ ਦੁਸ਼ਮਣ ਦੀ ਸੈਨਾ ਆ ਰਹੀ ਹੈ, ਤਾਂ ਸੂਰਮਿਆਂ ਨੂੰ ਚੜ੍ਹ ਲਾਲੀਆਂ ਗਈਆਂ। ਉਹ ਨਿਰਭੈਤਾ ਨਾਲ ਅਕਾਲ ਅਕਾਲ ਦੇ ਨਾਅਰੇ ਲਾ ਕੇ ਆਪਣੇ ਆਪ ਨੂੰ ਤਕੜਾ ਕਰਨ ਲੱਗੇ। ਉਸ ਵੇਲੇ ਧਰਤੀ ਥਰਥਰਾਈ ਤੇ ਅਸਮਾਨ ਉੱਤੇ ਗਿਲਜਾਂ ਤੇ ਕੱਲ ਜੋਗਣਾਂ ਆ ਪੁੱਜੀਆਂ। ਹਾਲਾਤ ਹੋਰ ਦੇ ਹੋਰ ਹੋ ਗਏ। ਸਤਿਗੁਰੂ ਜੀ ਦੇ ਰਣਜੀਤ ਨਗਾਰੇ ਨੇ ਰੋਪੜ ਦਾ ਸਾਰਾ ਵਾਯੂਮੰਡਲ ਗੁੰਜਾ ਦਿੱਤਾ। ਉਸ ਨਗਾਰੇ ਦੀ ਗੂੰਜ ਸੁਣ ਕੇ ਦੁਸ਼ਮਣ ਦੇ ਪੈਰਾਂ ਦੀ ਕਾਹਲ ਮੱਠੀ ਪੈ ਗਈ ਸੀ।
ਦੋਹਾਂ ਦਲਾਂ ਦਾ ਮੁਕਾਬਲਾ ਹੋਇਆ। ਕੱਟਾ ਵੱਢ ਆਰੰਭ ਹੋ ਗਈ। ਸਿੰਘ ਅਕਾਲ ਅਕਾਲ ਦੇ ਨਾਅਰੇ ਲਾਉਂਦੇ ਹੋਏ ਦੁਸ਼ਮਣਾਂ ਨੂੰ ਇਉਂ ਚੀਰਨ ਲੱਗੇ ਜਿਵੇਂ ਕਾਰੀਗਰ ਲੱਕੜ ਨੂੰ ਚੀਰੀ ਜਾਂਦਾ ਹੈ, ਜਿਵੇਂ ਪੱਠੇ ਕੁਤਰਨ ਵਾਲਾ ਗੋਂਗਲੂਆਂ ਨੂੰ ਕੁਤਰੀ ਜਾਂਦਾ ਹੈ। ਪਹਾੜੀ ਦੇ ਟੱਟੂ ਲਾਲਚੀ ਮੁਗਲ ਸਿਪਾਹੀ ਇਹ ਸਮਝਦੇ ਸਨ ਕਿ ਜਿਨ੍ਹਾਂ ਨਾਲ ਉਹਨਾਂ ਨੂੰ ਲੜਾਇਆ ਜਾ ਰਿਹਾ ਹੈ, ਉਹ ਆਪ ਹਿੰਦੂ ਹਨ। ਉਹ ਡਰ ਦੇ ਪੁਤਲੇ ਜੋ ਮੁਗਲਾਂ ਨੂੰ ਵੇਖ ਕੇ ਹੀ ਨੱਸੇ ਜਾਂਦੇ ਜਾਂ ਹੱਥ ਜੋੜ ਖਲੋਂਦੇ ਹਨ। ਪਰ ਉਹ ਮੈਦਾਨੇ ਜੰਗ ਵਿੱਚ ਪਹੁੰਚ ਕੇ ਬਹੁਤ ਹੈਰਾਨ ਹੋਏ। ਉਹਨਾਂ ਦੇ ਪੈਰਾਂ ਹੇਠੋਂ ਮਿੱਟੀ ਨਿਕਲਦੀ ਜਾਂਦੀ ਸੀ। ਉਹ ਸਿੰਘਾਂ ਦੇ ਵਾਰ ਨਹੀਂ ਸਨ ਸੰਭਾਲ ਸਕਦੇ। ਤੀਰਾਂ ਦੀ ਬਰਖਾ ਉਹਨਾਂ ਨੂੰ ਅੱਖਾਂ ਉਘੇੜਨ ਨਹੀਂ ਸੀ ਦਿੰਦੀ। ਸਤਿਗੁਰੂ ਜੀ ਉੱਚੀ ਥਾਂ ਬਿਰਾਜੇ ਹੋਏ ਤੀਰਾਂ ਨਾਲ ਸਿੰਘਾਂ ਦੀ ਸਹਾਇਤਾ ਕਰ ਰਹੇ ਸਨ। ਜਿਸ ਪਾਸੇ ਵੇਖਣ ਕਿ ਵੈਰੀ ਅੱਗੇ ਵਧ ਰਿਹਾ ਹੈ, ਉਧਰ ਹੀ ਤੀਰ ਛੱਡਣ। ਬਰਕਤਾਂ ਵਾਲੇ ਤੀਰ ਜਿਸ ਨੂੰ ਵੀ ਲੱਗਦੇ, ਉਸੇ ਦਾ ਜਨਮ ਮਰਨ ਸਵਾਰ ਦਿੰਦੇ। ਉਹ ਦੁਨੀਆ ਛੱਡ ਕੇ ਪਰਲੋਕ ਜਾਂਦਾ ਤਾਂ ਬੈਕੁੰਠ ਵਿੱਚ ਵਾਸ ਕਰਦਾ। ਇਉਂ ਸਾਹਿਬ ਪਾਪੀ ਜੀਵਾਂ ਦਾ ਉਧਾਰ ਕਰੀ ਜਾਂਦੇ ਸਨ। ਇਸ ਤਰ੍ਹਾਂ ਘਮਸਾਨ ਦੀ ਲੜਾਈ ਹੁੰਦੀ ਰਹੀ। ਲੜਾਈ ਦਾ ਜ਼ੋਰ ਦੇਖ ਕੇ ਸਤਿਗੁਰੂ ਜੀ ਮੈਦਾਨੇ ਜੰਗ ਵਿੱਚ ਆਏ। ਆਪ ਘੋੜੇ ਉੱਤੇ ਸਵਾਰ ਸਨ। ਹੱਥ ਵਿੱਚ ਤੀਰ ਕਮਾਨ ਤੇ ਦੋ ਧਾਰਾ ਖੰਡਾ ਸੀ। ਖੰਡੇ ਦੀ ਲਿਸ਼ਕ ਨਾਲੋਂ ਚਿਹਰੇ ਦੇ ਨੂਰ ਦੀ ਲਿਸ਼ਕ ਬਹੁਤ ਸੀ। ਸਾਹਿਬ ਜਿੱਧਰ ਜਾਂਦੇ, ਉਧਰ ਹੀ ਵੈਰੀ ਪਿੱਛੇ ਹਟ ਜਾਂਦਾ। ਸਯਾਦ ਬੇਗ ਨੇ ਸਤਿਗੁਰੂ ਜੀ ਦਾ ਜਸ ਸੁਣਿਆ ਬਹੁਤ ਸੀ, ਪਰ ਦਰਸ਼ਨ ਨਹੀਂ ਸਨ ਕੀਤੇ। ਜੇ ਦਰਸ਼ਨ ਕਰਨ ਦਾ ਸਮਾਂ ਮਿਲਿਆ ਤਾਂ ਉਹ ਵੀ ਮੈਦਾਨੇ ਜੰਗ ਵਿੱਚ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਉਸ ਨੂੰ ਲੜਨਾ ਭੁੱਲ ਗਿਆ। ਉਹਦੀਆਂ ਅੱਖਾਂ ਸਤਿਗੁਰੂ ਜੀ ਦੇ ਚਿਹਰੇ ਉੱਤੇ ਗੱਡੀਆਂ ਗਈਆਂ। ਅੰਗ ਅੰਗ ਝੂਠਾ ਪੈ ਗਿਆ। ਹਾਂ, ਠੀਕ ਹੈ, ਉਸ ਦੀ ਜ਼ਬਾਨੋਂ ਨਿਕਲਿਆ, ਸੱਚਮੁੱਚ ਖੁਦਾ ਦਾ ਨੂਰ, ਉਹ ਨੂਰ ਜਿਸ ਨੂੰ ਦੇਖ ਕੇ ਮੂਸਾ ਵਿਆਕੁਲ ਹੋਇਆ ਸੀ। ਮੈਂ ਇਹਨਾਂ ਨਾਲ ਲੜਾਂ, ਇਹ ਕਿਵੇਂ ਹੋ ਸਕਦਾ ਹੈ? ਧੰਨ ਸਤਿਗੁਰੂ! ਉਫ, ਕੀ ਹੋ ਗਿਆ ਮੈਨੂੰ? ਮੇਰੇ ਹੱਥੋਂ ਤਲਵਾਰ ਨਿਕਲ ਰਹੀ ਹੈ। ਚਿੱਤ ਕਰਦਾ ਹੈ ਚਰਨਾਂ ਤੇ ਜਾ ਡਿੱਗਾਂ। ਜੇ ਮਰਾਂ ਤਾਂ ਇਹਨਾਂ ਦੇ ਹੱਥੋਂ ਮਰਾਂ। ਸਯਾਦ ਬੇਗ ਦੇ ਮਨੋਭਾਵ ਸਨ। ਉਹ ਤਾਂ ਸਤਿਗੁਰੂ ਜੀ ਦੇ ਚਿਹਰੇ ਦਾ ਨੂਰ ਦਾ ਪ੍ਰੇਮੀ ਬਣ ਗਿਆ, ਸ਼ਰਧਾਲੂ ਹੋ ਗਿਆ। ਉਹ ਘੋੜੇ ਉੱਤੇ ਸਵਾਰ ਸੀ। ਉਸ ਦਾ ਚਿੱਤ ਕਰੇ ਕਿ ਘੋੜੇ ਤੋਂ ਉਤਰ ਕੇ ਧਰਤੀ ਤੇ ਤੁਰੇ। ਉਹ ਨੱਸ ਕੇ ਚਰਨਾਂ ਨੂੰ ਚੁੰਮੇ, ਚਰਨਾਂ ਦੀ ਖਾਕ ਲੈ ਕੇ ਨੈਣਾਂ ਨੂੰ ਲਾਵੇ। ਉਸ ਦੇ ਸਾਥੀ ਉਹਦੇ ਵੱਲ ਵੇਖ ਕੇ ਹੈਰਾਨ ਹੋ ਗਏ ਕਿ ਵੱਡੀਆਂ ਵੱਡੀਆਂ ਲੜਾਈਆਂ ਵਿੱਚ ਫਤਿਹ ਪ੍ਰਾਪਤ ਕਰਨ ਵਾਲਾ ਸਯਾਦ ਬੇਗ ਅੱਜ ਦਿਲ ਨਾਲ ਨਹੀਂ ਲੜ ਰਿਹਾ। ਸਤਿਗੁਰੂ ਜੀ ਦੇ ਸਿੰਘ ਤੇ ਸਤਿਗੁਰੂ ਜੀ ਵੱਲ ਦੇਖੀ ਜਾਂਦਾ ਹੈ। ਉਹਦਾ ਸਾਥੀ ਅਲਫ ਖਾਂ ਖੁਦ ਹੈਰਾਨ ਹੋਇਆ। ਉਹ ਤਾਂ ਭਾਈ ਉਦੈ ਸਿੰਘ ਜੀ ਦੇ ਹੱਥੋਂ ਫੱਟੜ ਵੀ ਹੋ ਗਿਆ। ਜ਼ਖਮੀ ਹੋਣ ਕਾਰਨ ਉਹ ਲੜਨ ਦੇ ਕਾਬਲ ਨਾ ਰਿਹਾ। ਉਹ ਮੈਦਾਨ ਛੱਡ ਕੇ ਨੱਸਣ ਨੂੰ ਤਿਆਰ ਸੀ। ਉਹਦੀ ਫੌਜ ਹੈਰਾਨ ਸੀ। ਉਹ ਘੋੜਾ ਨਸਾ ਕੇ ਸਯਾਦ ਬੇਗ ਪਾਸ ਪੁੱਜਾ ਤੇ ਉਸਨੇ ਕਿਹਾ, ਬੇਗ, ਕੀ ਮਾਮਲਾ ਹੈ? ਤੂੰ ਲੜਦਾ ਨਹੀਂ?
ਕੀ ਮਰਨ ਦਾ ਫੈਸਲਾ ਕੀਤਾ ਹੈ? ਕੀ ਜੀਵਨ ਤੋਂ ਤੰਗ ਆ ਗਿਆ ਹੈ? ਛੇਤੀ ਦੱਸ, ਮਾਮਲਾ ਕੀ ਹੈ? ਕਾਫਰ ਉੱਪਰ ਚੜ੍ਹੀ ਆ ਰਿਹਾ ਹੈ। ਮੈਂ ਨਹੀਂ ਲੜ ਸਕਦਾ, ਸੱਯਾਦ ਬੇਗ ਦਾ ਉੱਤਰ ਸੀ। ਅਸਾਂ ਦੇ ਸਾਹਮਣੇ ਆਪ ਖੁਦਾ ਲੜ ਰਿਹਾ ਹੈ। ਖੁਦਾ ਨਾਲ ਬੇਟਾ ਕਿਵੇਂ ਮੁਕਾਬਲਾ ਕਰ ਸਕਦਾ ਹੈ? ਮੇਰਾ ਤਾਂ ਚਿੱਤ ਕਰ ਰਿਹਾ ਹੈ ਕਿ ਮੈਂ ਅੱਗੇ ਵਧ ਕੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਡਿੱਗ ਪਵਾਂ। ਸੱਯਾਦ, ਕੀ ਤੂੰ ਪਾਗਲ ਤਾਂ ਨਹੀਂ ਹੋ ਗਿਆ? ਇੱਕ ਕਾਫਰ ਪੀਰ ਨੂੰ ਸਲਾਮ ਕਰੇਂ, ਉਸ ਦੇ ਪੈਰ ਚੁੰਮੇਂ? ਕੀ ਤੈਨੂੰ ਬਾਦਸ਼ਾਹ ਦਾ ਡਰ ਨਹੀਂ? ਮੁਸਲਮਾਨ ਹੋ ਕੇ ਸ਼ਰ੍ਹਾ ਦੇ ਉਲਟ ਚੱਲ ਰਿਹਾ ਹੈ। ਕਾਜ਼ੀ ਤੇ ਮੌਲਵੀ ਫਤਵਾ ਲਾ ਕੇ ਜਿਉਂਦੇ ਜੀ ਖੱਲ ਉਤਰਵਾ ਦੇਣਗੇ। ਕੋਈ ਅਕਲ ਕਰ, ਹੋਸ਼ ਤੋਂ ਕੰਮ ਲੈ, ਤਲਵਾਰ ਨੂੰ ਸੰਭਾਲ ਤੇ ਲੜ, ਅਲਫ ਖਾਂ ਨੇ ਬੜੇ ਕ੍ਰੋਧ ਨਾਲ ਆਖਿਆ। ਸੱਯਾਦ ਬੇਗ ਵਿਕ ਚੁੱਕਾ ਸੀ। ਉਹ ਤਾਂ ਭੌਰੇ ਦੇ ਸਮਾਨ ਸਤਿਗੁਰੂ ਜੀ ਦੇ ਚਰਨ ਕਮਲਾਂ ਕੋਲੋਂ ਸਦੀਵੀ ਸ਼ਾਂਤੀ ਦਾ ਜੀਵਨ ਰਸ ਪ੍ਰਾਪਤ ਕਰਨਾ ਚਾਹੁੰਦਾ ਸੀ। ਉਸ ਨੇ ਅਲਫ ਖਾਂ ਦੀ ਇੱਕ ਗੱਲ ਨਾ ਸੁਣੀ। ਉਹ ਤਨੋਂ ਮਨੋਂ ਸਤਿਗੁਰੂ ਜੀ ਦਾ ਹੋ ਗਿਆ। ਉਸ ਦੇ ਵਿਚਾਰ ਬਦਲੇ ਵੇਖ ਕੇ ਅਲਫ ਖਾਂ ਮੈਦਾਨ ਛੱਡ ਕੇ ਨੱਠ ਉੱਠਿਆ। ਉਸ ਨੂੰ ਨੱਠਦਿਆਂ ਵੇਖ ਕੇ ਉਸ ਦੇ ਸਾਥੀ ਸੈਨਿਕ ਵੀ ਨੱਠ ਤੁਰੇ। ਮੈਦਾਨ ਖਾਲੀ ਹੋ ਗਿਆ, ਪਰ ਸੱਯਾਦ ਬੇਗ ਨਾ ਗਿਆ। ਉਹ ਘੋੜੇ ਤੋਂ ਉਤਰ ਕੇ ਸਤਿਗੁਰੂ ਜੀ ਦੇ ਪਾਸ ਆਇਆ। ਨੇੜੇ ਆ ਕੇ ਨਮਸਕਾਰ ਕਰਦਿਆਂ ਹੋਇਆਂ ਬੇਨਤੀ ਕੀਤੀ, ਦੀਨ ਦੁਨੀ ਦੇ ਵਾਲੀ, ਖੁਦਾ ਰੂਪ ਭਗਵਾਨ, ਮੈਨੂੰ ਬਖਸ਼ਣਾ। ਮੈਂ ਵੱਡਾ ਗੁਨਾਹਗਾਰ ਹਾਂ। ਮੈਂ ਆਪ ਨਾਲ ਲੜਨ ਵਾਸਤੇ ਆ ਗਿਆ। ਮੈਨੂੰ ਲਾਲਚ ਨੇ ਘੇਰਿਆ। ਮੈਂ ਅੰਨ੍ਹਾ ਸਾਂ, ਹੁਣ ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਮੈਨੂੰ ਬਖਸ਼ੋ। ਸੱਯਾਦ ਬੇਗ, ਤੂੰ ਨਿਹਾਲ ਹੋ ਗਿਆ, ਨਿਹਾਲ, ਸਤਿਗੁਰੂ ਜੀ ਨੇ ਬਚਨ ਕੀਤਾ। ਸਾਹਿਬ ਉਸ ਦੀ ਸ਼ਰਧਾ ਉੱਤੇ ਬਹੁਤ ਪ੍ਰਸੰਨ ਹੋਏ। ਸਾਹਿਬਾਂ ਨੇ ਬਚਨ ਕੀਤਾ, ਹੋਣੀ ਮਨੁੱਖ ਨੂੰ ਕਈਆਂ ਚੱਕਰਾਂ ਵਿੱਚ ਫੇਰਦੀ ਹੈ। ਜੋ ਮਨੁੱਖ ਹੋਣੀ ਦੇ ਚੱਕਰਾਂ ਤੋਂ ਨਹੀਂ ਘਬਰਾਉਂਦਾ, ਉਹ ਹੋਣੀ ਨੂੰ ਜਿੱਤ ਲੈਂਦਾ ਹੈ। ਜੋ ਅਕਲ ਹੱਥੋਂ ਨਹੀਂ ਗਵਾਉਂਦਾ, ਉਹ ਚੰਗੇ ਮਾੜੇ ਆਪਣੇ ਪਰਾਏ ਦੀ ਸਮਝ ਕਰ ਲੈਂਦਾ ਹੈ। ਮੈਦਾਨੇ ਜੰਗ ਵਿੱਚ ਤੂੰ ਸਮਝ ਕੀਤੀ ਹੈ। ਅਸੀਂ ਸੱਚ ਤੇ ਹੱਕ ਵਾਸਤੇ ਲੜਦੇ ਹਾਂ, ਨਿਰਵੈਰ ਹਾਂ। ਅਸਾਂ ਤੇ ਜੋ ਹਮਲਾ ਕਰਦਾ ਹੈ, ਸੋ ਮੂੰਹ ਦੀ ਖਾਰ ਖਾਂਦਾ ਹੈ, ਸੋ ਮੂੰਹ ਦੀ ਮਾਰ ਖਾਂਦਾ ਹੈ। ਮੇਰੀ ਆਤਮਾ ਆਖ ਰਹੀ ਹੈ, ਤੁਸੀਂ ਬਲੀ ਹੋ, ਆਪ ਖੁਦਾ ਹੋ। ਤੁਸਾਂ ਦੇ ਚਿਹਰੇ ਦਾ ਨੂਰ ਉਹ ਨੂਰ ਹੈ ਜਿਹੜਾ ਨੂਰ ਮੂਸੇ ਨੇ ਕੋਹ ਤੂਰ ਪਹਾੜ ਤੇ ਦੇਖਿਆ ਸੀ ਤੇ ਬੇਸੁਰਤ ਹੋ ਗਿਆ ਸੀ। ਮੈਨੂੰ ਮੁਰੀਦ ਬਣਾਓ, ਮੈਂ ਤੁਸਾਂ ਦਾ ਬੰਦਾ ਹਾਂ। ਸਾਹਿਬਾਂ ਨੇ ਸੱਯਾਦ ਬੇਗ ਨੂੰ ਧਰਤੀ ਤੋਂ ਉਠਾਇਆ ਤੇ ਘੋੜੇ ਉੱਤੇ ਚੜ੍ਹਾਇਆ। ਉਹਦੇ ਸਾਥੀ ਸਾਰੇ ਚਲੇ ਗਏ, ਪਰ ਉਹ ਸਤਿਗੁਰੂ ਜੀ ਦੇ ਸਾਥ ਹੀ ਅਨੰਦਪੁਰ ਨੂੰ ਚਲਿਆ ਗਿਆ। ਸੱਤ ਅੱਠ ਦਿਨ ਰਹਿਣ ਪਿੱਛੋਂ ਵਾਪਸ ਲਾਹੌਰ ਨੂੰ ਤੁਰ ਗਿਆ। ਜਿੰਨਾ ਚਿਰ ਜੀਵਿਆ, ਉਹ ਗੁਰੂ ਘਰ ਦਾ ਸ਼ਰਧਾਲੂ ਰਿਹਾ। ਹੋਈਆਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।